DERABASSI ਨਗਰ ਕੌਂਸਲ ਦੇ ਪਿੰਡ ਸੈਦਪੁਰਾ ਵਿੱਚ ਵੱਡੀ ਗਿਣਤੀ 'ਚ ਰੁੱਖਾਂ ਦੀ ਗੈਰ ਕਾਨੂੰਨੀ ਕਟਾਈ ਦਾ ਮਾਮਲਾ ਸਾਹਮਣੇ ਆਇਆ ਹੈ। ਦੋਸ਼ ਹੈ ਕਿ ਰੁੱਖ ਕੱਟਣ ਵਾਲਿਆਂ ਨੇ ਜੰਗਲਾਤ ਵਿਭਾਗ ਤੋਂ ਕੋਈ ਇਜਾਜ਼ਤ ਨਹੀਂ ਲਈ। ਇਸ ਨਾਲ ਵਾਤਾਵਰਣ ਪ੍ਰੇਮੀਆਂ ਵਿੱਚ ਵਿਆਪਕ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਏ ਨੇ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਸ ਘਟਨਾ ਤੋਂ ਜਾਣੂ ਹੋਣ ਦੇ ਬਾਵਜੂਦ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ। ਪਿੰਡ ਵਾਸੀਆਂ ਦੇ ਅਨੁਸਾਰ ਪਿੰਡ ਦੀ ਸ਼ਾਮਲਾਟ ਜ਼ਮੀਨ ਅਤੇ ਨਿੱਜੀ ਪਲਾਟਾਂ ਤੇ ਉੱਗ ਰਹੇ ਕੀਮਤੀ ਰੁੱਖ ਪਿਛਲੇ ਕਈ ਦਿਨਾਂ ਤੋਂ ਕੱਟੇ ਜਾ ਰਹੇ ਨੇ। ਇਹਨਾਂ ਵਿੱਚ ਪਿੱਪਲ, ਅਰਜੁਨ ਅਤੇ ਹੋਰ ਦੇਸੀ ਪ੍ਰਜਾਤੀਆਂ ਸ਼ਾਮਲ ਨੇ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਸ ਗੈਰ ਕਾਨੂੰਨੀ ਗਤੀਵਿਧੀ ਨੂੰ ਰੋਕਣ ਲਈ ਜੰਗਲਾਤ ਵਿਭਾਗ ਅਤੇ ਸਥਾਨਕ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕਈ ਵਾਰ ਸੂਚਿਤ ਕੀਤਾ ਗਿਆ, ਪਰ ਅਜੇ ਤੱਕ ਕੋਈ ਕਾਰਵਾਈ ਹੈ ਜੋ ਨਹੀਂ ਕੀਤੀ ਗਈ। ਜਦੋਂ ਪੱਤਰਕਾਰਾਂ ਨੇ ਟਰੈਕਟਰ ਡਰਾਈਵਰ ਅਤੇ ਕ੍ਰੇਨ ਆਪਰੇਟਰ ਤੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਲੱਕੜ ਨਾਲ ਭਰੀ ਟਰਾਲੀ ਲੈ ਕੇ ਮੌਕੇ ਤੋਂ ਫਰਾਰ ਹੋ ਗਏ। ਜਦੋਂ ਰੁੱਖ ਕੱਟਣ ਵਾਲੇ ਕਰਮਚਾਰੀਆਂ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਇਹ ਸਾਰੇ ਰੁੱਖ ਕੌਂਸਲਰ ਦੇ ਹੁਕਮਾਂ ਤੇ ਕੱਟੇ ਜਾ ਰਹੇ ਨੇ। ਇਹ ਕਟਾਈ ਪਿਛਲੇ 2 ਤੋਂ 3 ਦਿਨਾਂ ਤੋਂ ਜਾਰੀ ਹੈ। ਐਸਡੀਐਮ DERABASSI ਅਮਿਤ ਗੁਪਤਾ ਨੇ ਕਿਹਾ ਕਿ ਅਜਿਹੀ ਕੋਈ ਇਜਾਜ਼ਤ ਨਹੀਂ ਦਿੱਤੀ ਗਈ। ਜੰਗਲਾਤ ਰੇਂਜ ਅਧਿਕਾਰੀ ਅਤੇ ਨਗਰ ਕੌਂਸਲ ਦੇ ਮੁੱਖ ਕਾਰਜਕਾਰੀ ਅਧਿਕਾਰੀ ਨੂੰ ਮਾਮਲੇ ਦੀ ਪੁਸ਼ਟੀ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ।
ਅਸੀਂ ਵਨ ਰੇਂਜ ਆਫੀਸਰ ਨੂੰ ਇਨਕੁਆਇਰੀ ਕਰਨ ਲਈ ਕਿਹਾ ਹੈਗਾ ਔਰ ਜੋ ਵੀ ਇਨਕੁਆਇਰੀ ਰਿਪੋਰਟ ਆਏਗੀ, ਅਗਰ ਅਨਆਥੋਰਾਈਜ਼ਡ ਢੰਗ ਨਾਲ ਕੋਈ ਵੀ ਕੰਮ ਕਰਿਆ ਜਾ ਰਿਹਾ ਤਾਂ ਜਿਹੜੀ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈ ਇਨੀਸ਼ੀਏਟ ਕੀਤੀ ਜਾਏ। ਇੱਕ ਟਰੀ ਫੈਲਿੰਗ ਪਾਲਿਸੀ ਜਿਹੜੀ punjab sarkar ਵੱਲੋਂ ਨੋਟੀਫਾਈ ਕੀਤੀ ਗਈ ਹੈ, ਉਸ ਦੇ ਤਹਿਤ ਕੁਝ ਜਿਹੜੀਆਂ ਪਰਮਿਸ਼ਨਸ ਜਾਰੀ ਵੀ ਕੀਤੀਆਂ ਗਈਆਂ। ਇਸ ਲਈ ਵਨ ਰੇਂਜ ਆਫੀਸਰ ਨੂੰ ਵੈਰੀਫਾਈ ਕਰਨ ਲਈ ਕਿਹਾ ਗਿਆ। ਜੋ ਵੀ ਰਿਪੋਰਟ ਆਏਗੀ, ਉਸ ਮੁਤਾਬਿਕ ਕਾਰਵਾਈ ਕੀਤੀ ਜਾਏਗੀ।
हो गया आपको जब?
3 दिन हो गए सर।
अच्छा, कौन कटवा रहा है जी?
ये जो क्या नाम उनका, एमसी साहब बोल रहे थे कि एमसी साहब कटवा रहे हैं इनको और आए थे सोसाइटी वाले।
अच्छा, लगभग ये कितने के पौधे काट दिए गए हैं 3 दिन में?
10-12 पेड़ काट दिए सर।
जो देखने में तो ज्यादा है, 40 से 50 पौधे।
ज़्यादा है वो सर, एक के अंदर एक बढ़ रहा था ना, तो इस करके वो हुआ।
और किस चीज के पौधे हैं जी?
ये पीपल।
पीपल के हैं, ओके ओके।
जी, गुल्लर है और पीपल है जी।
और ये हमें देखकर भाग क्यों गए हैं ट्राली और मशीन लेकर?
बस सर, हमें क्या मालूम है, हम तो मजदूर आदमी, हमें क्या पता इनकी बात हुई भी है उनसे।
ठीक।
DERABASSI ਨਗਰ ਕੌਂਸਲ ਦੇ ਪਿੰਡ ਸੈਦਪੁਰਾ ਵਿੱਚ ਵੱਡੀ ਗਿਣਤੀ 'ਚ ਰੁੱਖਾਂ ਦੀ ਗੈਰ ਕਾਨੂੰਨੀ ਕਟਾਈ ਦਾ ਮਾਮਲਾ ਸਾਹਮਣੇ ਆਇਆ ਹੈ। ਦੋਸ਼ ਹੈ ਕਿ ਰੁੱਖ ਕੱਟਣ ਵਾਲਿਆਂ ਨੇ ਜੰਗਲਾਤ ਵਿਭਾਗ ਤੋਂ ਕੋਈ ਇਜਾਜ਼ਤ ਨਹੀਂ ਲਈ। ਇਸ ਨਾਲ ਵਾਤਾਵਰਣ ਪ੍ਰੇਮੀਆਂ ਵਿੱਚ ਵਿਆਪਕ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਏ ਨੇ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਸ ਘਟਨਾ ਤੋਂ ਜਾਣੂ ਹੋਣ ਦੇ ਬਾਵਜੂਦ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ। ਪਿੰਡ ਵਾਸੀਆਂ ਦੇ ਅਨੁਸਾਰ ਪਿੰਡ ਦੀ ਸ਼ਾਮਲਾਟ ਜ਼ਮੀਨ ਅਤੇ ਨਿੱਜੀ ਪਲਾਟਾਂ ਤੇ ਉੱਗ ਰਹੇ ਕੀਮਤੀ ਰੁੱਖ ਪਿਛਲੇ ਕਈ ਦਿਨਾਂ ਤੋਂ ਕੱਟੇ ਜਾ ਰਹੇ ਨੇ। ਇਹਨਾਂ ਵਿੱਚ ਪਿੱਪਲ, ਅਰਜੁਨ ਅਤੇ ਹੋਰ ਦੇਸੀ ਪ੍ਰਜਾਤੀਆਂ ਸ਼ਾਮਲ ਨੇ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਸ ਗੈਰ ਕਾਨੂੰਨੀ ਗਤੀਵਿਧੀ ਨੂੰ ਰੋਕਣ ਲਈ ਜੰਗਲਾਤ ਵਿਭਾਗ ਅਤੇ ਸਥਾਨਕ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕਈ ਵਾਰ ਸੂਚਿਤ ਕੀਤਾ ਗਿਆ, ਪਰ ਅਜੇ ਤੱਕ ਕੋਈ ਕਾਰਵਾਈ ਹੈ ਜੋ ਨਹੀਂ ਕੀਤੀ ਗਈ। ਜਦੋਂ ਪੱਤਰਕਾਰਾਂ ਨੇ ਟਰੈਕਟਰ ਡਰਾਈਵਰ ਅਤੇ ਕ੍ਰੇਨ ਆਪਰੇਟਰ ਤੋਂ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਲੱਕੜ ਨਾਲ ਭਰੀ ਟਰਾਲੀ ਲੈ ਕੇ ਮੌਕੇ ਤੋਂ ਫਰਾਰ ਹੋ ਗਏ। ਜਦੋਂ ਰੁੱਖ ਕੱਟਣ ਵਾਲੇ ਕਰਮਚਾਰੀਆਂ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਇਹ ਸਾਰੇ ਰੁੱਖ ਕੌਂਸਲਰ ਦੇ ਹੁਕਮਾਂ ਤੇ ਕੱਟੇ ਜਾ ਰਹੇ ਨੇ। ਇਹ ਕਟਾਈ ਪਿਛਲੇ 2 ਤੋਂ 3 ਦਿਨਾਂ ਤੋਂ ਜਾਰੀ ਹੈ। ਐਸਡੀਐਮ DERABASSI ਅਮਿਤ ਗੁਪਤਾ ਨੇ ਕਿਹਾ ਕਿ ਅਜਿਹੀ ਕੋਈ ਇਜਾਜ਼ਤ ਨਹੀਂ ਦਿੱਤੀ ਗਈ। ਜੰਗਲਾਤ ਰੇਂਜ ਅਧਿਕਾਰੀ ਅਤੇ ਨਗਰ ਕੌਂਸਲ ਦੇ ਮੁੱਖ ਕਾਰਜਕਾਰੀ ਅਧਿਕਾਰੀ ਨੂੰ ਮਾਮਲੇ ਦੀ ਪੁਸ਼ਟੀ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ।
ਅਸੀਂ ਵਨ ਰੇਂਜ ਆਫੀਸਰ ਨੂੰ ਇਨਕੁਆਇਰੀ ਕਰਨ ਲਈ ਕਿਹਾ ਹੈਗਾ ਔਰ ਜੋ ਵੀ ਇਨਕੁਆਇਰੀ ਰਿਪੋਰਟ ਆਏਗੀ, ਅਗਰ ਅਨਆਥੋਰਾਈਜ਼ਡ ਢੰਗ ਨਾਲ ਕੋਈ ਵੀ ਕੰਮ ਕਰਿਆ ਜਾ ਰਿਹਾ ਤਾਂ ਜਿਹੜੀ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈ ਇਨੀਸ਼ੀਏਟ ਕੀਤੀ ਜਾਏ। ਇੱਕ ਟਰੀ ਫੈਲਿੰਗ ਪਾਲਿਸੀ ਜਿਹੜੀ punjab sarkar ਵੱਲੋਂ ਨੋਟੀਫਾਈ ਕੀਤੀ ਗਈ ਹੈ, ਉਸ ਦੇ ਤਹਿਤ ਕੁਝ ਜਿਹੜੀਆਂ ਪਰਮਿਸ਼ਨਸ ਜਾਰੀ ਵੀ ਕੀਤੀਆਂ ਗਈਆਂ। ਇਸ ਲਈ ਵਨ ਰੇਂਜ ਆਫੀਸਰ ਨੂੰ ਵੈਰੀਫਾਈ ਕਰਨ ਲਈ ਕਿਹਾ ਗਿਆ। ਜੋ ਵੀ ਰਿਪੋਰਟ ਆਏਗੀ, ਉਸ ਮੁਤਾਬਿਕ ਕਾਰਵਾਈ ਕੀਤੀ ਜਾਏਗੀ।
हो गया आपको जो?
3 दिन हो गए सर।
अच्छा, कौन कटवा रहा है जी?
ये जो क्या नाम उनका, एमसी साहब बोल रहे थे कि एमसी साहब कटवा रहे हैं इनको और गए थे सोसाइटी वाले।
अच्छा, लगभग ये कितने के पौधे काट दिए गए हैं 3 दिन?
क्या सर, फिर 10-12 पेड़ काट दिए सर।
जो देखने में तो ज्यादा है, 40 से 50 पौधे।
ज़्यादा है वो सर, एक के अंदर एक बढ़ रहा था ना, तो इस करके वो हुआ।
और किस चीज के पौधे हैं जी?
ये पीपल जी, गुल्लर है और पीपल है जी।
पीपल के हैं। ओके ओके। और ये हमें देखकर भाग क्यों गए हैं ट्राली और मशीन लगा?
बस सर, हमें क्या मालूम है, हम तो मजदूर आदमी, हमें क्या पता इनकी बात हुई भी है उनसे।
ठीक।
जी।